ਬ੍ਰੇਕ ਤੋਂ ਬਾਅਦ ਖਬਰਾਂ ਸਿਲਸਿਲਾ ਇੱਕ ਵਾਰ ਫਿਰ ਤੋਂ ਜਾਰੀ ਹੈ। ਦੱਸ ਦਈਏ ਕਿ ਕਿਸਾਨਾਂ ਦੇ ਦਿੱਲੀ ਕੂਚ ਨੂੰ ਅੱਜ ਚੌਥਾ ਦਿਨ ਹੋ ਗਿਆ ਤੇ ਕਿਸਾਨ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਨੇ। ਦਿਨ ਰਾਤ ਕਿਸਾਨ ਇੱਥੇ ਡਟੇ ਹੋਏ ਨੇ। ਦਿੱਲੀ ਕੂਚ ਨੂੰ ਲੈ ਕੇ ਇੱਥੇ ਫਿਲਹਾਲ ਕਿਸਾਨ ਰੁਕੇ ਹੋਏ ਨੇ ਤੇ ਹਾਈਵੇ ਤੇ ਟਰੈਕਟਰ ਟਰਾਲੀਆਂ ਵਿੱਚ ਤੀਜੇ ਦਿਨ ਵੀ ਕਿਸਾਨਾਂ ਵੱਲੋਂ ਆਪਣੀ ਰਾਤ ਬਿਤਾਈ ਗਈ ਹੈ। ਦੱਸ ਦਈਏ ਕਿ ਦਿੱਲੀ ਜਾਣ ਤੇ ਬਜਟ ਕਿਸਾਨ ਸ਼ਾਂਤੀਪੂਰਨ ਢੰਗ ਦੇ ਨਾਲ ਫਿਲਹਾਲ ਬਾਰਡਰਾਂ ਤੇ ਬੈਠੇ ਹੋਏ ਨੇ। ਬੀਤੇ ਦਿਨ ਹਾਲਾਂਕਿ ਸ਼ਾਂਤਪੂਰਨ ਮਾਹੌਲ ਰਿਹਾ, ਲੇਕਿਨ ਉਸ ਤੋਂ ਪਹਿਲਾਂ 2 ਦਿਨ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੇ ਕੋਸ਼ਿਸ਼ ਕੀਤੀ ਬੈਰੀਕੇਟਿੰਗ ਤੋੜ ਕੇ ਅੱਗੇ ਵਧਣ ਦੀ, ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਉਹਨਾਂ ਤੇ ਦਾਗੇ ਗਏ ਸਨ, ਜਿਸ ਦੇ ਵਿੱਚ ਕਈ ਕਿਸਾਨ ਜ਼ਖਮੀ ਹੋਏ ਸਨ, ਜਿਨ੍ਹਾਂ ਚੋਂ ਕਈਆਂ ਨੂੰ ਹਸਪਤਾਲ ਤੱਕ ਲਿਜਾਣਾ ਪਿਆ, ਜਿਸ ਨੂੰ ਲੈ ਕੇ ਰੋਸ ਵੀ ਬੇਹੱਦ ਪਾਇਆ ਗਿਆ। ਲੇਕਿਨ ਇਸ ਵਿਚਕਾਰ ਬੀਤੇ ਦਿਨ ਤੋਂ ਹੁਣ ਸ਼ਾਂਤੀ ਹੈ ਫਿਲਹਾਲ ਔਰ ਅੱਜ ਚੌਥੇ ਦਿਨ ਦੇ ਵਿੱਚ ਇਹ ਅੰਦੋਲਨ ਦਾਖਲ ਹੋ ਗਿਆ ਔਰ ਕਿਉਂਕਿ ਇਸ ਵਿਚਕਾਰ ਮੀਟਿੰਗਾਂ ਦਾ ਦੌਰ ਵੀ ਲਗਾਤਾਰ ਜਾਰੀ ਰਿਹਾ ਹੈ। ਬੀਤੀ ਰਾਤ ਵੀ ਦੇਰ ਤੱਕ ਮੀਟਿੰਗ ਚੱਲ ਰਹੀ ਹੈ ਕੇਂਦਰੀ ਮੰਤਰੀਆਂ ਦੀ ਕਿਸਾਨ ਆਗੂਆਂ ਦੇ ਨਾਲ, ਹਾਲਾਂਕਿ ਸਿੱਟਾ ਨਹੀਂ ਨਿਕਲਿਆ, ਲੇਕਿਨ ਇੱਥੇ ਦਿੱਲੀ ਜਾਣ ਤੇ ਬਜਟ ਕਿਸਾਨ ਲਗਾਤਾਰ ਡਟੇ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਕਿਸਾਨ ਆਗੂ ਜੋ ਵੀ ਹੁਕਮ ਦੇਣਗੇ, ਉਸ ਹਿਸਾਬ ਦੇ ਨਾਲ ਅੱਗੇ ਕਦਮ ਚੁੱਕਣਗੇ। ਲੇਕਿਨ ਫਿਲਹਾਲ ਇੱਥੇ ਕਿਸਾਨ ਜਿਹੜੇ ਕਿ ਕਈ ਬਜ਼ੁਰਗ ਨੇ ਜਾਂ ਕਿਸਾਨ ਆਗੂ ਨੇ, ਉਹ ਨੌਜਵਾਨਾਂ ਨੂੰ ਇਹ ਕਹਿੰਦੇ ਵੀ ਨਜ਼ਰ ਆਏ ਨੇ ਕਿ ਉਹ ਫਿਲਹਾਲ ਸ਼ਾਂਤੀ ਬਣਾਏ ਰੱਖਣ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਕਿਸਾਨ ਜ਼ਖਮੀ ਹੋਣ। ਲੇਕਿਨ ਇਸ ਵਿਚਕਾਰ ਆਉਣ ਵਾਲੇ ਸਮੇਂ, ਕਿਉਂਕਿ ਅੱਜ 10 ਵਜੇ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ ਕਿਸਾਨ ਆਗੂਆਂ ਵੱਲੋਂ, ਜਿਸ ਵਿੱਚ ਸਾਫ਼ ਹੋਏਗਾ ਕੀ ਕੁਝ ਅੱਗੇ ਉਹਨਾਂ ਨੂੰ ਕਿਹਾ ਜਾਂਦਾ ਹੈ। ਸੋ ਸਾਡੇ ਨਾਲ ਖਨੌਰੀ ਬਾਰਡਰ ਤੋਂ ਗੁਰਦਰਸ਼ਨ ਜੁੜੇ ਹੋਏ ਨੇ ਔਰ ਸ਼ੰਭੂ ਤੋਂ ਸਾਡੇ ਨਾਲ ਜਸਪ੍ਰੀਤ। ਫਿਲਹਾਲ ਗੁਰਦਰਸ਼ਨ ਕੋਲ ਚਲਦੇ ਹਾਂ। ਗੁਰਦਰਸ਼ਨ, ਜਿਸ ਤਰ੍ਹਾਂ ਦੇ ਨਾਲ ਚੌਥੇ ਦਿਨ ਦੇ ਵਿੱਚ ਇਹ ਅੰਦੋਲਨ ਦਾਖਲ ਹੋ ਗਿਆ ਹੈ, ਇਸ ਵੇਲੇ ਦੀ ਕੀ ਕੁਝ ਤਸਵੀਰ ਹੈ? ਕਿਉਂਕਿ ਮੀਟਿੰਗਾਂ ਦਾ ਦੌਰ ਤਾਂ ਲਗਾਤਾਰ ਦੇਰ ਰਾਤ ਤੱਕ ਵੀ ਚੱਲਿਆ, ਉੱਥੇ ਅੱਜ ਭਾਰਤ ਬੰਦ ਦੀ ਕਾਲ ਵੀ ਦਿੱਤੀ ਗਈ ਹੈ।
ਬਿਲਕੁਲ ਰਾਧਾ, ਜਿਹੜਾ ਅੱਜ ਕਿਸਾਨਾਂ ਦਾ ਖਨੌਰੀ ਬਾਰਡਰ ਤੇ ਚੌਥਾ ਦਿਨ ਦੀ ਸ਼ੁਰੂਆਤ ਹੈ ਜਿਹੜੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਕਿਸਾਨ ਨੇ ਜਿਹੜੇ ਆਪਣੇ ਦਿੱਲੀ ਦੀ ਤਰ੍ਹਾਂ ਇੱਥੇ ਸਾਰਾ ਕੁਝ ਚੱਲ ਰਿਹਾ, ਉਹੀ 2020 ਦੀਆਂ ਯਾਦਾਂ ਨੇ ਜਿਹੜੀਆਂ ਤਾਜ਼ਾ ਹੋ ਰਹੀਆਂ ਨੇ। ਕਿਸਾਨਾਂ ਦੇ ਵਿੱਚ ਬੜਾ ਜੋਸ਼ ਹੈ। ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਜਿਹੜੀ ਮੀਟਿੰਗ ਹੈ ਰਾਤ ਤਕਰੀਬਨ 1:30 ਵਜੇ ਦੇ ਕਰੀਬ ਜਿਹੜੀ ਮੀਟਿੰਗ ਖਤਮ ਹੋਈ ਆ, ਪਰ ਮੀਟਿੰਗ ਐਮਐਸਪੀ ਨੂੰ ਲੈ ਕੇ ਉੱਥੇ ਜਿਹੜੀ ਗਰਾਰੀ ਹੈ ਪ੍ਰਸ਼ਾਸਨ ਦੀ ਜਾਂ ਕਿਸਾਨਾਂ ਦੀ ਉੱਥੇ ਜ਼ਰੂਰ ਫਸੀ ਹੋਈ ਹੈ, ਕਿਉਂਕਿ ਉਹ ਮੀਟਿੰਗ ਹੈ ਜਿਹੜੀ ਬੇਸਿੱਟਾ ਰਹੀ ਹੈ।
ਜੀ
ਪਰ ਅੱਜ ਇਹ ਵੀ ਦੱਸ ਦਈਏ ਕਿ ਕੱਲ ਪੰਜਾਬ ਸਰਕਾਰ ਵੱਲੋਂ ਵੀ ਇੱਥੇ ਸਖਤਾਈ ਜਿਹੜੀ ਕੀਤੀ ਗਈ ਹੈ, ਕਿਉਂਕਿ ਅੱਗੇ ਹਰਿਆਣਾ ਪ੍ਰਸ਼ਾਸਨ ਹੈ ਤੇ ਪਿੱਛੇ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਵੀ ਜਿਹੜੇ ਕਿਸਾਨਾਂ ਨੂੰ ਧਰਨੇ ਜਿਹੜੇ ਇੱਥੇ ਆ ਰਹੇ ਨੇ ਧਰਨੇ ਦੇ ਵਿੱਚ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਆਧਾਰ ਕਾਰਡ ਦੇਖੇ ਨੇ, ਉਹਨਾਂ ਨੂੰ ਹਰਾਸ ਕੀਤਾ ਗਿਆ। ਤੇ ਦੂਜੇ ਪਾਸੇ ਪਾਤੜਾਂ ਦੇ ਵਿੱਚ ਦੇਰ ਰਾਤ ਜਿਹੜੀ ਇੱਕ ਮਸ਼ੀਨ ਲਿਆਂਦੀ ਗਈ ਸੀ ਕਿ ਲੋੜ ਪਈ ਤਾਂ ਬੈਰੀਕੇਡ ਨੂੰ ਤੋੜਨ ਦੇ ਲਈ ਵਰਤੀ ਜਾਵੇਗੀ, ਉਹ ਵੀ ਪ੍ਰਸ਼ਾਸਨ ਨੇ ਰੋਕੀ। ਉੱਥੇ ਵੱਡਾ ਪ੍ਰੋਟੈਸਟ ਚੱਲਿਆ, ਅਸੀਂ ਤਸਵੀਰਾਂ ਦਿਖਾਈਆਂ, ਪਰ ਮੀਟਿੰਗ ਜਿਹੜੀ ਬੇਸਿੱਟਾ ਰਹੀ ਹੈ। ਅੱਜ ਕਿੱਦਾਂ ਦਾ ਮਾਹੌਲ ਰਹਿਣ ਵਾਲਾ ਹੈ, ਸਾਡੇ ਨਾਲ ਜਿਹੜੇ ਇਸ ਪ੍ਰੋਟੈਸਟ ਦੀ ਅਗਵਾਈ ਕਰ ਰਹੇ ਨੇ ਕਾਕਾ ਸਿੰਘ ਕੋਰੜਾ, ਉਹਨਾਂ ਨਾਲ ਗੱਲ ਕਰਦੇ ਹਾਂ। ਕਾਕਾ ਸਿੰਘ ਜੀ, ਮੀਟਿੰਗ ਚੱਲੀ ਹੈ ਰਾਤ 1:30 ਵਜੇ ਤੱਕ, ਮੀਟਿੰਗ ਦੇ ਵਿੱਚ ਕੋਈ ਬੇਸਿੱਟਾ ਰਹੀ ਹੈ ਮੀਟਿੰਗ, ਕੀ ਹੁਣ ਮੌਜੂਦਾ ਜਿਹੜੇ ਕੀ ਗੱਲਬਾਤ ਹੋਈ ਹੈ ਤੁਹਾਡੀ ਆਗੂਆਂ ਨਾਲ?
ਸਾਡੀ ਜਿਹੜੀ ਰਾਤ ਆਗੂਆਂ ਨਾਲ ਜਿਹੜੀ ਮੀਟਿੰਗ 7:30 ਵਜੇ 8 ਵਜੇ ਚੱਲੀ ਹੈ, ਟਾਈਮ ਭਾਵੇਂ ਕੱਲ੍ਹ ਸ਼ਾਮ 5 ਵਜੇ ਦਾ ਸੀ।
ਜਿਹੜੇ ਮੰਤਰੀਆਂ ਨੇ ਆਉਣਾ ਸੀ, ਉਹ ਮੈਨੂੰ ਲੱਗਦਾ ਲੇਟ ਆਏ ਨੇ। ਪਹਿਲਾਂ ਆਪਦੇ ਅਧਿਕਾਰੀਆਂ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ। ਮੀਟਿੰਗ ਜਿਹੜੀ ਇਸ਼ੂ ਹੈ, ਜਿਹੜੇ ਮੇਨ ਇਸ਼ੂਆਂ ਤੇ ਮੰਗ ਹੈ ਕਿ ਵੱਡੀ ਕਿ ਸਮੁੱਚੇ ਕਰਜ਼ੇ ਦੀ ਗੱਲ, ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਘੱਟ ਭਾਅ ਦੇਣ ਕਰਕੇ ਚੜ੍ਹੇ ਜਿਨਸਾਂ ਦੇ, ਉਹ ਤੇ ਗੱਲ ਅੜੀ ਹੋਈ ਹੈ। ਐਮਐਸਪੀ ਕਾਨੂੰਨ ਬਣਾਉਣ ਦੀ ਜਿਹੜੀ ਗਾਰੰਟੀ ਦੀ ਗੱਲ ਹੈ, ਉਹ ਤੇ ਅੜੀ ਹੋਈ ਹੈ। ਦੂਜੀ ਜਿਹੜੀ ਸਵਾਮੀਨਾਥਨ ਦੀ ਰਿਪੋਰਟ, ਉਹ ਇਹ ਤਿੰਨਾਂ ਗੱਲਾਂ ਤੇ ਮਸਲੇ ਜਿਹੜਾ ਅੜਿਆ ਹੋਇਆ, ਉਹ ਸਮਾਂ ਮੰਗ ਰਹੇ ਸੀ ਤੇ ਕਿਸਾਨ ਆਗੂ ਇਹ ਕਰਕੇ ਅੜੇ ਹੋਏ ਸੀ, ਜੇ ਤੁਹਾਨੂੰ ਸਮਾਂ ਚਾਹੀਦਾ ਤਾਂ ਸਾਨੂੰ ਫਿਰ ਦਿੱਲੀ ਤਾਂ ਜਾਣ ਦਿਓ। ਜਿਹੜੇ ਤੁਸੀਂ ਇੱਥੇ ਬਾਰਡਰਾਂ ਤੇ ਕਿਸਾਨ ਜਾ ਰਹੇ ਨੇ, ਤੁਸੀਂ ਡਰੋਨਾਂ ਦੇ ਨਾਲ ਦੇਖ ਕੇ ਉਹਨਾਂ ਤੇ ਅਥਰੂ ਗੋਲੇ ਡਾਲ ਰਹੇ ਹੋ, ਤਾਂ ਸਾਨੂੰ ਇੱਕ ਜਗ੍ਹਾ ਤੈਅ ਕਰੋ, ਜੇ ਗੱਲਬਾਤ ਲਈ ਮਾਹੌਲ ਹੈ ਜਿਹੜਾ ਉਹ ਠੀਕ ਕਰੋ, ਕਿਉਂ ਦੋਨੇ ਪਾਸੇ ਜਿਹੜੇ ਆਪਾਂ ਬਾਰਡਰਾਂ ਤੇ ਬੈਠੇ ਆ, ਤੁਹਾਨੂੰ ਪਤਾ ਹੈ ਮੂਹਰੋਂ ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ, ਕੇਂਦਰ ਸਰਕਾਰ ਦੀ ਫੋਰਸ ਵਧੀ ਹੋਈ ਹੈ, ਪਿੱਛੋਂ ਪੰਜਾਬ।
ਜੀ ਬਿਲਕੁਲ, ਔਰ ਇਸ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਮੀਟਿੰਗਾਂ ਤਾਂ ਜ਼ਰੂਰ ਚੱਲ ਰਹੀ, ਲੇਕਿਨ ਕੋਈ ਸਿੱਟਾ ਨਹੀਂ ਨਿਕਲ ਰਿਹਾ। ਸਰਕਾਰਾਂ ਦੀ ਮਨਸ਼ਾ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਜਸਪ੍ਰੀਤ ਕੋਲ ਚਲਦੇ ਹਾਂ। ਜਸਪ੍ਰੀਤ, ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ ਕਿ ਹਾਲਾਂਕਿ ਚੰਗੀ ਗੱਲ ਹੈ ਕਿ ਬੀਤੇ ਦਿਨ ਤੋਂ ਥੋੜੀ ਸ਼ਾਂਤੀ ਇੱਥੇ ਸ਼ੰਭੂ ਬਾਰਡਰ ਤੇ ਵੀ ਬਣੀ ਹੋਈ ਹੈ, ਲੇਕਿਨ ਅੱਜ ਜਿਸ ਤਰ੍ਹਾਂ 10 ਵਜੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਕੀ ਕੁਝ ਕਿਸਾਨ ਆਗੂਆਂ ਵੱਲੋਂ ਕਿਹਾ ਜਾਂਦਾ ਹੈ ਔਰ ਕਿਸ ਤਰ੍ਹਾਂ ਦੇ ਨਾਲ ਅੱਗੇ ਉਹਨਾਂ ਨੂੰ ਤਮਾਮ, ਕਿਉਂਕਿ ਇੱਥੇ ਨੌਜਵਾਨ ਬੜੇ ਵੱਡੇ ਵਰਗ ਦੇ ਵਿੱਚ ਜਿਹੜਾ ਹੈ ਖੜਾ ਹੈ, ਸੋ ਉਹ ਜ਼ਰੂਰ ਬੇਸਬਰੇ ਹੋ ਰਹੇ ਹੋਣਗੇ ਕਿ ਕੁਝ ਹੁਣ ਅੱਗੇ ਫੈਸਲਾ ਲਿਆ ਜਾਏ, ਕਦਮ ਚੁੱਕਿਆ ਜਾਏ। ਸੋ ਫਿਲਹਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਰਹੇ ਹਾਂ, ਕਿਸ ਕਦਰ ਇੱਥੇ ਕਿਸਾਨ ਡਟੇ ਹੋਏ ਨੇ। ਲੇਕਿਨ ਹੁਣ 10 ਵਜੇ ਕਿਸਾਨ ਆਗੂਆਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਜਾਣੀ ਹੈ, ਲੇਕਿਨ ਇੱਥੇ ਫਿਲਹਾਲ ਸ਼ਾਂਤੀ ਜ਼ਰੂਰ ਬਣੀ ਹੋਈ ਹੈ ਔਰ ਇਹੀ ਹਦਾਇਤ ਦਿੱਤੀ ਜਾ ਰਹੀ ਹੈ। ਲੇਕਿਨ ਜਿਸ ਤਰ੍ਹਾਂ ਦੇ ਨਾਲ ਕੇਂਦਰ ਵੱਲੋਂ ਜੋ ਮੀਟਿੰਗ ਕੀਤੀ ਗਈ ਔਰ ਇਹ ਕਿਹਾ ਗਿਆ ਸੁਖਾਵੇਂ ਮਾਹੌਲ ਦੇ ਵਿੱਚ ਇਹ ਗੱਲਬਾਤ ਹੋਈ ਹੈ। ਸੋ ਭਾਰਤ ਬੰਦ ਦੀ ਵੀ ਕਾਲ ਦਿੱਤੀ ਗਈ ਹੈ। ਭਾਰਤ ਬੰਦ ਦੌਰਾਨ ਪੰਜਾਬ ਵਿੱਚ ਕੀ ਕੁਝ ਖੁੱਲ੍ਹਾ ਹੈ, ਕੀ ਕੁਝ ਬੰਦ ਹੈ, ਇਹ ਵੀ ਤੁਹਾਨੂੰ ਦੱਸ ਰਹੇ ਹਾਂ। ਪੈਟਰੋਲ ਪੰਪ ਅੱਜ ਬੰਦ ਰੱਖੇ ਜਾਣਗੇ, ਕਿਉਂਕਿ ਪੈਟਰੋਲ ਪੰਪ ਐਸੋਸੀਏਸ਼ਨ ਵੱਲੋਂ ਆਪਣੀ ਹਿਮਾਇਤ ਦਿੱਤੀ ਗਈ ਹੈ। ਐਸਜੀਪੀਸੀ ਦੇ ਸਕੂਲ ਤਮਾਮ ਬੰਦ ਰਹਿਣਗੇ। ਸੋ ਰੇਲ
ਇਹ ਬੜੀਆਂ ਇੱਥੇ ਨਾਰਮਲ ਲੱਗ ਰਹੀਆਂ ਨੇ। ਲਗਾਤਾਰ ਜਿਹੜਾ ਆ ਤਣਾਅ ਬਣਿਆ ਰਿਹਾ ਸੀ। ਪਹਿਲੇ ਦਿਨ ਬੜਾ ਜ਼ਿਆਦਾ ਤਣਾਅ ਰਹਿੰਦਾ ਹੈ, ਦੂਜੇ ਦਿਨ ਤਣਾਅ ਘਟ ਜਾਂਦਾ ਹੈ ਤੇ ਹੁਣ ਹੋਰ ਜਿਹੜਾ ਆ ਰਿਲੈਕਸ ਮੂਵਮੈਂਟ ਇੱਥੇ ਹੈਗੀ ਆ। ਫਿਲਹਾਲ ਹਜੇ ਤੁਹਾਨੂੰ ਤਸਵੀਰਾਂ ਨਾਲ ਜਾਂ ਦਿਖਾਉਂਦੇ ਆ ਤੇ ਚਾਹ ਪੀਆਂ ਜਾ ਰਹੀਆਂ ਸਵੇਰ ਦੀਆਂ ਤੇ ਰਿਲੈਕਸ ਹੋ ਕੇ ਸਾਰੇ ਵਿਚਾਰ ਮਸ਼ਵਰਾ ਕਰ ਰਹੇ ਨੇ ਕਿ ਕਦ ਜਿਹੜੇ ਉਹਨਾਂ ਦੇ ਲੀਡਰ ਆਉਂਦੇ ਨੇ, ਸੀਨੀਅਰ ਲੀਡਰ ਆਉਣਗੇ ਤਾਂ ਇੱਥੇ ਆ ਕੇ ਜਦ ਗੱਲਬਾਤ ਕਰਨਗੇ, ਮੀਡੀਆ ਨਾਲ ਵੀ ਗੱਲਬਾਤ ਕਰਨਗੇ ਤੇ ਆਪਣੇ ਸਾਥੀਆਂ ਨਾਲ ਵੀ ਗੱਲਬਾਤ ਕਰਨਗੇ ਤੇ ਫਿਰ ਅਗਲਾ ਐਕਸ਼ਨ ਜਿਹੜਾ ਉਹ ਪਲਾਨ ਹੋਵੇਗਾ ਕਿ ਅਗਲਾ ਐਕਸ਼ਨ ਕੀ ਹੋਣ ਵਾਲਾ ਆ। ਕਿਉਂਕਿ ਫਿਲਹਾਲ ਅਜੇ ਤੱਕ ਇੱਥੇ ਸ਼ਾਂਤੀ ਪਸਰੀ ਹੋਈ ਹੈ। ਸਾਰੇ ਮੀਟਿੰਗ ਦੀ ਹੀ ਚਰਚਾ ਕਰ ਰਹੇ ਨੇ ਕਿ 5 ਘੰਟੇ ਲਾ ਕੇ ਜਿਹੜੀ ਆ ਉਹ ਮੀਟਿੰਗ ਹੁੰਦੀ ਆ। 5 ਘੰਟੇ ਲਾਉਣ ਤੋਂ ਬਾਅਦ, ਮੀਟਿੰਗ ਹੋਣ ਤੋਂ ਬਾਅਦ ਆਖਿਰਕਾਰ ਫਿਰ ਵੀ ਬੇਸਿੱਟਾ ਜਿਹੜੀ ਆ ਉਹ ਮੀਟਿੰਗ ਰਹਿੰਦੀ ਆ ਤੇ ਬੇਸਿੱਟਾ ਮੀਟਿੰਗ ਰਹਿਣ ਤੋਂ ਬਾਅਦ ਆਖਿਰਕਾਰ ਕਦ ਇਸ ਦਾ ਜਿਹੜਾ ਕੋਈ ਨਤੀਜਾ ਨਿਕਲ ਕੇ ਸਾਹਮਣੇ ਆਵੇਗਾ। ਇਸ ਨੂੰ ਲੈ ਕੇ ਆਮ ਜਿਹੜੀ ਹੈ ਚਰਚਾਵਾਂ ਇਹਨਾਂ ਦੇ ਵਿੱਚ, ਜਿਹੜੇ ਇੱਥੇ ਜਿੰਨੇ ਵੀ ਕਿਸਾਨ ਜਿਹੜੇ ਆਏ ਹੋਏ ਨੇ, ਉਹਨਾਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ। ਪਰ ਜਿਵੇਂ ਆਗੂ ਹੋਣਗੇ ਫਿਰ ਇਹ ਜਿਹੜਾ ਆ ਅਗਲਾ ਆਦੇਸ਼ ਮਿਲੇਗਾ। ਆਦੇਸ਼ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਅੱਗੇ ਬਿਲਕੁਲ ਇੱਕ ਰੱਸੀ ਲਾਈ ਹੋਈ ਆ, ਉਹਨੂੰ ਪਾਰ ਕਰਨ ਦੇ ਲਈ ਸਭ ਨੂੰ ਮਨਾਹੀ ਆ। ਵਲੰਟੀਅਰ ਉੱਥੇ ਖੜਾਏ ਗਏ ਨੇ, ਕਿਉਂਕਿ ਇੱਥੇ ਵਲੰਟੀਅਰ ਬਣਾ ਦਿੱਤੇ ਗਏ ਸੀ ਸਿਸਟਮੈਟਿਕਲੀ ਤਰੀਕੇ ਨਾਲ ਚਲਾਉਣ ਲਈ।
ਜੀ
ਇਸ ਧਰਨੇ ਨੂੰ ਵਲੰਟੀਅਰ ਬਣਾਏ ਗਏ ਸੀ, ਵਲੰਟੀਅਰਾਂ ਦੀ ਡਿਊਟੀਆਂ ਲਾਈਆਂ ਗਈਆਂ ਨੇ ਕਿ ਵਲੰਟੀਅਰ ਕਿੱਥੇ ਕਿੱਥੇ ਖੜੇ ਰਹਿਣਗੇ ਤਾਂ ਕਿ ਕੋਈ ਅੱਗੇ ਨਾ ਵਧੇ ਤੇ ਉਧਰੋਂ।
ਬਿਲਕੁਲ, ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕਿਸ ਤਰ੍ਹਾਂ ਦੇ ਨਾਲ ਮਾਹੌਲ ਗਰਮ ਨਾ ਹੋਵੇ, ਕਿਸੇ ਨੂੰ ਕੋਈ ਸੱਟ ਨਾ ਲੱਗੇ, ਇਹ ਹੁਣ ਯਕੀਨੀ ਕਿਸਾਨ ਆਗੂ ਬਣਾਉਂਦੇ ਜ਼ਰੂਰ ਨਜ਼ਰ ਆ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਔਰ ਜਸਪ੍ਰੀਤ ਤੁਹਾਡਾ ਵੀ ਫਿਲਹਾਲ ਦੀ ਤਸਵੀਰਾਂ ਔਰ ਜਾਣਕਾਰੀ। ਲੇਕਿਨ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਇੱਥੇ ਬਾਰਡਰ ਤੇ ਮਾਹੌਲ ਫਿਲਹਾਲ ਸ਼ਾਂਤ ਹੈ, ਕਿਸਾਨ ਇੱਥੇ ਪਰ ਲਗਾਤਾਰ ਦਿਨ ਰਾਤ ਡਟੇ ਹੋਏ ਨੇ। ਔਰ ਦਿੱਲੀ ਕੂਚ ਵਿਚਾਲੇ ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦੀ ਕਾਲ ਵੀ ਦਿੱਤੀ ਗਈ ਹੈ ਤੇ ਵੱਖ-ਵੱਖ ਥਾਵਾਂ ਤੇ ਕਿਸਾਨਾਂ ਵੱਲੋਂ ਮੁਜ਼ਾਹਰੇ ਕੀਤੇ ਜਾਣਗੇ। ਦੁਪਹਿਰ 12 ਵਜੇ ਤੋਂ 4 ਵਜੇ ਤੱਕ ਮੁੱਖ ਮਾਰਗਾਂ ਤੇ ਧਰਨੇ ਦਿੱਤੇ ਜਾਣੇ ਨੇ। ਸੋ ਜਿੱਥੇ ਕਿਸਾਨ ਬਾਰਡਰਾਂ ਦੇ ਉੱਤੇ, ਭਾਵੇਂ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਡਟੇ ਹੋਏ ਨੇ, ਲੇਕਿਨ ਇਸ ਵਿਚਕਾਰ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਵੱਖੋ-ਵੱਖ ਥਾਵਾਂ ਤੇ ਕਿਸਾਨਾਂ ਵੱਲੋਂ ਅੱਜ ਮੁਜ਼ਾਹਰੇ ਕੀਤੇ ਜਾਣਗੇ। ਐਸਕੇਐਮ ਵੱਲੋਂ ਸਵੇਰੇ 6 ਵਜੇ ਤੋਂ ਸ਼ਾਮ 4 ਵਜੇ ਤੱਕ ਬੰਦ ਦੀ ਕਾਲ ਦਿੱਤੀ ਗਈ ਹੈ। ਕਿਸਾਨਾਂ ਦੇ ਭਾਰਤ ਬੰਦ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ ਹੈ ਤੇ ਕਿਸਾਨਾਂ ਨੇ ਭਾਰਤ ਬੰਦ ਨੂੰ ਐਸਜੀਪੀਸੀ ਦੀ ਵੀ ਹਮਾਇਤ ਮਿਲੀ ਹੈ। ਸੋ ਵੱਖ-ਵੱਖ ਜਥੇਬੰਦੀਆਂ ਵੱਲੋਂ ਤੇ ਹਮਾਇਤ ਦਿੱਤੀ ਜਾ ਰਹੀ ਹੈ। ਅੱਜ ਐਸਜੀਪੀਸੀ ਦੇ ਸਮੂਹ ਵਿਦਿਅਕ ਅਦਾਰੇ ਜਿਹੜੇ ਨੇ ਉਹ ਬੰਦ ਰਹਿਣਗੇ। ਕਿਸਾਨਾਂ ਦੇ ਬੰਦ ਨੂੰ ਪੈਟਰੋਲ ਪੰਪ ਐਸੋਸੀਏਸ਼ਨ ਵੱਲੋਂ ਵੀ ਹਮਾਇਤ ਮਿਲੀ ਹੈ। ਸੋ ਕੀ ਕੁਝ ਫਿਲਹਾਲ ਦਾ ਅਸਰ ਨਜ਼ਰ ਆ ਰਿਹਾ ਸਵੇਰ ਸਾਰ? ਨਵੀਨ ਸ਼ਰਮਾ ਸਾਡੇ ਨਾਲ ਲੁਧਿਆਣਾ ਤੋਂ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਨਵੀਨ, ਇੱਕ ਪਾਸੇ ਤਾਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਦੂਜੇ ਪਾਸੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਵੱਖ-ਵੱਖ ਜਥੇਬੰਦੀਆਂ ਵੱਲੋਂ ਹਮਾਇਤ ਵੀ ਕੀਤੀ ਜਾ ਰਹੀ ਹੈ। ਕੀ ਅਸਰ ਨਜ਼ਰ ਆ ਰਿਹਾ ਹੈ?
ਉਹ ਦੇਖੋ ਰਾਧਾ, ਕਿਉਂਕਿ ਸਵੇਰ ਦਾ ਸਮਾਂ 6 ਤੋਂ ਲੈ ਕੇ 4 ਵਜੇ ਤੱਕ ਇਹ ਬੰਦ ਦੀ ਕਾਲ ਹੈ ਔਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਪੂਰੇ ਪੰਜਾਬ ਭਰ ਤੋਂ, ਕੱਲ ਪੂਰੀ ਤਰ੍ਹਾਂ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਸੀ, ਰੇਲਵੇ ਟਰੈਕ ਜਾਮ ਕੀਤੇ ਗਏ ਸੀ, ਪਰ ਅੱਜ ਦਾ ਦਿਨ ਕਿਹੋ ਜਿਹਾ ਰਹੇਗਾ? ਪਹਿਲੇ ਤਾਂ ਮੈਂ ਤਸਵੀਰਾਂ ਸਾਂਝੀਆਂ ਕਰਦਾ, ਲੁਧਿਆਣਾ ਦੇ ਜਗਰਾਉਂ ਪੁਲ ਤੇ ਆ ਔਰ ਪੁਲਿਸ ਦੀ ਸੁਰੱਖਿਆ ਹੇਠ ਇਹ ਜਿਹੜੀਆਂ ਸੜਕਾਂ ਵੇਖਣ ਨੂੰ ਮਿਲ ਰਹੀ ਹੈ। ਹਜੇ ਆਵਾਜਾਈ ਜਿਹੜੀ ਹੈ ਉਹ ਚੱਲ ਰਹੀ ਹੈ, ਪਰ ਜਿਹੜੇ ਬਾਜ਼ਾਰ ਹੈ ਹਜੇ ਸਵੇਰ ਨਾਲੋਂ ਬੰਦ ਨੇ, ਕਿਉਂਕਿ 10 ਵਜੇ ਦੇ ਕਰੀਬ ਸਮਾਂ ਇਹ ਪਤਾ ਲੱਗੇਗਾ ਕਿ ਬਾਜ਼ਾਰਾਂ ਤੇ ਕਿੰਨਾ ਕੁ ਅਸਰ ਪਿਆ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਕੇਂਦਰੀ ਟ੍ਰੇਡ ਯੂਨੀਅਨ ਨਾਲ ਮਿਲ ਕੇ ਇਹ 16 ਫਰਵਰੀ ਦਾ ਜਿਹੜਾ ਇਹ ਬੰਦ ਦੀ ਕਾਲ ਦਿੱਤੀ ਸੀ। ਇਹ ਸੱਦਾ ਪੰਜਾਬ ਤੋਂ ਮਾਰਚ ਕਰ ਰਹੇ ਸੈਂਕੜੇ ਕਿਸਾਨਾਂ ਨੂੰ ਅੰਬਾਲਾ ਨੇੜੇ ਹਰਿਆਣਾ ਦੀ ਸਰਹੱਦ ਤੇ ਰੋਕੇ ਜਾਣ ਮਗਰੋਂ ਦਿੱਤਾ ਗਿਆ ਸੀ। ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਲਈ ਭਾਰਤ ਬੰਦ ਦਾ ਜਿਹੜਾ ਇਹ ਐਲਾਨ ਕੀਤਾ ਗਿਆ ਸੀ, ਪਰ ਇਸ ਦਾ ਅਸਰ ਜਿਹੜਾ ਹੈ ਉਹ ਹਜੇ ਸੜਕਾਂ ਤੇ ਨਜ਼ਰ ਨਹੀਂ ਆ ਰਿਹਾ ਲੁਧਿਆਣਾ ਦੀਆਂ। ਪਰ ਇਸ ਦੇ ਵਿੱਚ ਮੰਗਾਂ ਕੀ ਨੇ ਰਾਧਾ? ਮੰਗਾਂ ਇਹੀ ਨੇ ਕਿ ਅੱਜ ਦੇ ਬੰਦ ਦੇ ਕਾਲ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਇਹ ਬੰਦ ਦਾ ਕਾਲ ਦਿੱਤੀ ਗਈ ਹੈ, ਕੇਂਦਰ ਸਰਕਾਰ ਤੋਂ ਐਮਐਸਪੀ ਦੀ ਗਰੰਟੀ ਦੇਣ ਦੀ ਮੰਗ ਕੀਤੀ ਗਈ ਹੈ ਔਰ ਕਿਸਾਨਾਂ ਦੇ ਖਿਲਾਫ ਮੁਕੱਦਮੇ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ, ਕਿਸਾਨਾਂ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਰੱਖਣ ਦੀ ਮੰਗ ਕੀਤੀ ਹੈ, ਕਿਸਾਨਾਂ ਦਾ ਪੂਰਾ ਕਰਜ਼ ਮਾਫ ਕਰਨ ਦੀ ਮੰਗ ਕੀਤੀ ਹੈ, ਕਿਸਾਨਾਂ ਅਤੇ ਖੇਤੀ ਕਰਨ ਵਾਲੇ ਮਜ਼ਦੂਰਾਂ ਨੂੰ ਪੈਨਸ਼ਨ ਦੇਣ ਦੀ ਮੰਗ ਕੀਤੀ ਹੈ, ਬਿਜਲੀ ਸੋਧ ਬਿੱਲ 2020 ਨੂੰ ਖਤਮ ਕੀਤੇ ਜਾਣ ਦੀ ਮੰਗ ਕੀਤੀ ਹੈ। ਲਖੀਮਪੁਰ ਖੀਰੀ, ਇਹ ਬੜੇ ਲੰਬੇ ਸਮੇਂ ਤੋਂ ਕਿਸਾਨ ਮੰਗ ਕਰ ਰਹੇ ਨੇ ਕਿ ਜਿਹੜਾ ਲਖੀਮਪੁਰ ਖੀਰੀ ਕਾਂਡ ਹੈ ਉਸ ਵਿੱਚ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਪਰ ਅੱਜ ਜਿਸ ਤਰ੍ਹਾਂ ਦੇ ਨਾਲ, ਕਿਉਂਕਿ 6 ਤੋਂ 4 ਵਜੇ ਦਾ ਸਮਾਂ, ਪੈਟਰੋਲ ਪੰਪ ਐਸੋਸੀਏਸ਼ਨਾਂ ਨੇ ਇਹ ਕਿਸਾਨਾਂ ਦੇ ਨਾਲ ਇਹ ਆਖਿਆ ਕਿ ਉਹ ਵੀ ਪੈਟਰੋਲ ਪੰਪ ਬੰਦ ਰੱਖਣਗੇ ਕੁਝ ਘੰਟੇ। ਉਹਨਾਂ ਨੇ ਇਹ ਕਿਹਾ ਕਿ ਕੁਝ ਘੰਟੇ ਬੰਦ ਰਹਿਣਗੇ, ਪਰ ਇਸ ਦੇ ਨਾਲ ਜਿਹੜਾ ਪੀਆਰਟੀਸੀ ਮੁਲਾਜ਼ਮ ਹੈ, ਕੱਚੇ ਮੁਲਾਜ਼ਮ, ਉਹਨਾਂ ਨੇ ਵੀ ਕਿਸਾਨਾਂ ਦਾ ਸਮਰਥਨ ਦਿੱਤਾ। ਪਰ ਹਾਲੇ ਤੱਕ ਸੜਕਾਂ ਦੇ ਉੱਤੇ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਆਵਾਜਾਈ ਮੁਕੰਮਲ ਤੌਰ ਤੇ ਪੂਰੀ ਤਰ੍ਹਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਸੜਕਾਂ ਖਾਲੀ ਨੇ, ਆਵਾਜਾਈ ਬਿਲਕੁਲ ਚੱਲ ਰਹੀ ਹੈ।
ਜੀ।
ਪਰ ਸ਼ਹਿਰ ਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਇਹ ਘੱਟ ਲੁਧਿਆਣਾ ਦੇ ਵਿੱਚ ਨਜ਼ਰ ਆਵੇ ਬੰਦ ਦੀ ਕਾਲ, ਪਰ ਜਿਹੜੇ ਹਾਈਵੇ ਨੇ, ਹਾਈਵੇ ਦੇ ਉੱਤੇ ਕਿਸਾਨ ਜਿਹੜੇ ਨੇ, ਉਹ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਜ਼ਰੂਰ ਡਟੇ ਰਹਿਣਗੇ। ਮੈਂ ਉਹ ਸੁਰੱਖਿਆ ਦੀ ਗੱਲ ਕਰ ਰਿਹਾ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਹੈ, ਪੁਲਿਸ ਦੇ ਉੱਚ ਅਧਿਕਾਰੀ ਹੈ, ਉਹ ਸੜਕਾਂ ਦੇ ਉੱਤੇ ਤੈਨਾਤ ਹੈ। ਅਸੀਂ ਪੁਲਿਸ ਮੁਲਾਜ਼ਮਾਂ ਦੇ ਨਾਲ, ਜਿਹੜੇ ਉੱਚ ਅਧਿਕਾਰੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੇ ਇੱਥੇ ਤਿਆਰੀ ਕੀਤੀ ਗਈ ਹੈ ਪੂਰੀ ਤਰ੍ਹਾਂ। ਜਿੱਥੇ ਤੁਸੀਂ ਇੱਥੇ ਨਾਕਾ ਲਾ ਕੇ ਖੜੇ ਹੋ, ਕੋਈ ਕਿਸਾਨ ਜਥੇਬੰਦੀਆਂ ਜਦੋਂ ਇੱਥੋਂ ਮਾਰਚ ਕੱਢਣਗੀਆਂ, ਕਿੰਨੇ ਕੁ ਪੁਲਿਸ ਮੁਲਾਜ਼ਮ ਇੱਥੇ ਖੜੇ ਕੀਤੇ ਨੇ?
ਸਾਡੇ ਕੋਲ 10 ਕੁ ਮੁਲਾਜ਼ਮ ਖੜੇ ਆ। ਕੋਈ ਕਿਸਾਨ ਜਥੇਬੰਦੀਆਂ ਦਾ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਇੱਥੇ ਵੀ ਕੋਈ ਕੱਢਣਾ ਰੂਟ ਮਾਰਚ। 10 ਕੁ ਬੰਦੇ ਹੈਗੇ ਸਾਡੇ ਕੋਲ।
ਅੱਛਾ, ਪੂਰਾ ਜਿਹੜਾ ਏਰੀਆ ਜਗਰਾਉਂ ਪੁਲ ਦਾ, ਇੱਥੇ ਜਿਹੜੀ ਤੁਸੀਂ ਸੁਰੱਖਿਆ ਤੈਨਾਤ ਕੀਤੀ ਗਈ ਹੈ ਔਰ ਅੱਗੇ ਵੀ ਸੜਕਾਂ ਦੇ ਉੱਤੇ ਘੰਟਾ ਘਰ ਦੇ ਕੋਲ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਕੋਲ ਪੂਰਾ ਇਲਾਕਾ, ਪੂਰੇ ਮੁਲਾਜ਼ਮ ਤੈਨਾਤ ਕੀਤੇ ਗਏ ਨੇ?
ਨਹੀਂ, ਘੰਟਾ ਘਰ ਦਾ ਏਰੀਆ ਸਾਡਾ ਨਹੀਂ ਹੈਗਾ, ਉਹ ਇੱਧਰ ਸਾਡਾ ਫੀਲਡਗੰਜ ਦਾ ਏਰੀਆ।
ਕਿੰਨੇ ਕੁ ਮੁਲਾਜ਼ਮ ਨੇ ਇੱਥੇ ਸਾਰੇ ਜਿਹੜੇ ਤੁਸੀਂ ਇੱਥੇ ਸੁਰੱਖਿਆ ਲਈ ਤੈਨਾਤ ਕੀਤੇ ਗਏ?
10 ਕੁ ਮੁਲਾਜ਼ਮ।
10 ਮੁਲਾਜ਼ਮ।
ਜੀ।
ਸੋ ਮੁਲਾਜ਼ਮ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਲੁਧਿਆਣਾ ਦੇ ਵਿੱਚ ਚਾਹੇ ਜਗਰਾਉਂ ਪੁਲ ਹੈ, ਚਾਹੇ ਉਹ ਭਾਰਤ ਨਗਰ ਚੌਂਕ ਹੈ, ਚਾਹੇ ਉਹ ਜਲੰਧਰ ਬਾਈਪਾਸ ਹੈ, ਔਰ ਪੂਰੀ ਤਰ੍ਹਾਂ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਨੇ।
ਜੀ।
ਪਰ ਹਜੇ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ ਰਾਧਾ, ਉਹ ਹਜੇ ਸਵੇਰ ਦਾ ਟਾਈਮ ਹੈ, ਹੌਲੀ ਹੌਲੀ ਜਿਵੇਂ ਜਿਵੇਂ ਵਕਤ ਗੁਜ਼ਰੇਗਾ।
ਬਿਲਕੁਲ, ਜਿਵੇਂ ਜਿਵੇਂ ਦਿਨ ਚੜ੍ਹੇਗਾ ਉਸ ਦਾ ਅਸਰ ਜਿਹੜਾ ਹੈ ਜ਼ਰੂਰ ਨਜ਼ਰ ਆਏਗਾ, ਕਿੰਨਾ ਕੁ ਜਿਹੜਾ ਹੈ ਇੱਥੇ ਹੁੰਗਾਰਾ ਮਿਲਿਆ। ਹਾਲਾਂਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਜ਼ਰੂਰ ਹਿਮਾਇਤ ਇਸ ਭਾਰਤ ਬੰਦ ਦੀ ਕਾਲ ਨੂੰ ਦਿੱਤੀ ਗਈ ਹੈ। ਬਹੁਤ-ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀਆਂ ਤਸਵੀਰਾਂ ਤੇ ਜਾਣਕਾਰੀ ਲਈ। ਫਿਲਹਾਲ ਸੁਰੱਖਿਆ ਦੇ ਲਿਹਾਜ਼ ਨਾਲ ਇੰਤਜ਼ਾਮ ਜ਼ਰੂਰ ਕੀਤੇ ਗਏ ਨੇ ਤਾਂ ਜੋ ਕਿਸ ਤਰ੍ਹਾਂ ਦਾ ਕੋਈ ਮੁਸ਼ਕਿਲ ਲੋਕਾਂ ਨੂੰ ਪੇਸ਼ ਨਾ ਆਏ, ਲੇਕਿਨ ਇੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਿਸਾਨਾਂ ਦੀ ਇਸ ਭਾਰਤ ਬੰਦ ਦੀ ਕਾਲ ਨੂੰ ਹਿਮਾਇਤ ਜ਼ਰੂਰ ਦਿੱਤੀ ਜਾ ਰਹੀ ਹੈ। ਸੋ ਭਾਰਤ ਬੰਦ ਦੇ ਮੱਦੇਨਜ਼ਰ ਜਿਸ ਤਰ੍ਹਾਂ ਦੇ ਨਾਲ ਇੱਥੇ ਕਈ ਅਦਾਰੇ ਖੁੱਲੇ ਨੇ, ਕਈ ਬੰਦ ਨੇ, ਉਸ ਬਾਰੇ ਦੱਸ ਦਈਏ ਕਿ ਪੈਟਰੋਲ ਪੰਪ ਐਸੋਸੀਏਸ਼ਨ ਨੇ ਆਪਣੀ ਹਿਮਾਇਤ ਦਿੱਤੀ ਹੈ ਤੇ ਪੈਟਰੋਲ ਪੰਪ ਜਿਹੜੇ ਨੇ ਬੰਦ ਰਹਿਣਗੇ। ਐਸਜੀਪੀਸੀ ਦੇ ਸਕੂਲ ਵੀ ਅੱਜ ਬੰਦ ਰਹਿਣਗੇ। ਇਸ ਤੋਂ ਇਲਾਵਾ ਰੇਲ ਆਵਾਜਾਈ ਪਰ ਜ਼ਰੂਰ ਖੁੱਲੀ ਹੈ। ਬੀਤੇ ਦਿਨ ਜ਼ਰੂਰ 4 ਘੰਟੇ ਦਾ ਰੇਲ ਜਿਹੜਾ ਜਾਮ ਕੀਤਾ ਗਿਆ ਸੀ, ਲੇਕਿਨ ਅੱਜ ਰੇਲ ਆਵਾਜਾਈ ਖੁੱਲੀ ਹੈ। ਸੜਕੀ ਆਵਾਜਾਈ ਪ੍ਰਭਾਵਿਤ ਜ਼ਰੂਰ ਹੋਏਗੀ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹਾਈਵੇਜ਼ ਤੇ ਕਿਸਾਨ ਡਟੇ ਰਹੇ ਨੇ। ਪਨਬਸ ਤੇ ਪੀਆਰਟੀਸੀ ਦੀਆਂ ਜਿਹੜੀ ਤਮਾਮ ਬੱਸਾਂ ਨੇ ਉਸ ਦੀਆਂ ਸੇਵਾਵਾਂ ਵੀ ਅੱਜ ਬੰਦ ਰਹਿਣਗੀਆਂ। ਉੱਥੇ ਹੀ ਨਿੱਜੀ ਦਫ਼ਤਰ ਜਿਹੜੇ ਨੇ ਉਹ ਕੁਝ ਖੁੱਲੇ ਨੇ, ਕੁਝ ਬੰਦ ਨੇ। ਸੋ ਜਿਵੇਂ ਜਿਵੇਂ ਸਮਾਂ ਥੋੜਾ ਹੋਰ ਵਧੇਗਾ, ਉਸ ਤੋਂ ਬਾਅਦ ਹੋਰ ਤਸਵੀਰ ਇਸ ਨੂੰ ਲੈ ਕੇ ਸਾਫ਼ ਹੋਏਗੀ। ਸੋ ਨਿੱਜੀ ਤੇ ਸਰਕਾਰੀ ਬੈਂਕ ਵੀ ਅੱਜ ਖੁੱਲੇ ਹੋਏ ਨੇ। ਸੋ ਖਬਰਾਂ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਲੈਂਦੇ ਹਾਂ।
ਇਸ ਹੈਡਲਾਈਨ ਦੇ ਪ੍ਰਾਯੋਜਕ ਹਨ ਪਤੰਜਲੀ ਮਸਾਲੇ, ਸਿਹਤ ਵਾਲੇ। ਹੁਣ ਖਾਣਾ ਨਾ ਖਾਣ ਦਾ ਨਹੀਂ ਬਚੇਗਾ ਕੋਈ ਬਹਾਨਾ।